ਇਹ ਮਾਤਾ ਬਾਹਰ ਯਾਨੀ ਕਿ ਬਾਹਰ ਮਾਂਜਾ ਝਾੜੂ ਮਾਰਦੀ ਪਈ ਸੀ ਤੇ ਉਹ ਗੱਡੀ ਆਈ ਹੈ ਬੜੀ ਤੇਜ਼ ਤੇ ਉਹ ਯਾਨੀ ਕਿ ਉੱਦੀ ਟਪਾਤੀ, 100 ਦੇ ਉੱਤੇ ਸਪੀਡ ਸੀ ਜਿਹੜੀ ਦੱਸਦੇ ਆ।
ਗੱਡੀ ਬਹੁਤ ਤੇਜ਼ ਆਈ ਸਕਾਰਪੀਓ।
ਹਾਂਜੀ ਹਾਂਜੀ।
ਉਹਨੇ ਉੱਪਰ ਹੀ ਚੜਾਤੀ ਪਿੱਛੋਂ ਗਿਆ।
FIROZPUR ਦੇ ਨਾਲ ਲੱਗਦੇ ਪਿੰਡ ਪੀਰ ਅਹਿਮਦ ਖਾਂ 'ਚ ਤੇਜ਼ ਰਫ਼ਤਾਰ ਸਕਾਰਪੀਓ ਗੱਡੀ ਆਉਣ ਨਾਲ 75 ਸਾਲਾ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ। ਘ*ਟਨਾ ਅੱਜ ਸਵੇਰੇ 10 ਵਜੇ ਦੇ ਕਰੀਬ ਵਾਪਰ ਗਈ। ਪੀੜਤ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਜ਼ੁਰਗ ਮਹਿਲਾ ਘਰ ਦੇ ਬਾਹਰ ਝਾੜੂ ਲਗਾ ਕੇ ਸਫਾਈ ਕਰ ਰਹੀ ਸੀ। ਪਿੰਡ ਅੱਛੇਵਾਲ ਰੋਡ ਤੇ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਨੇ ਬਜ਼ੁਰਗ ਮਹਿਲਾ ਨੂੰ ਕੁਚਲ ਦਿੱਤਾ ਤੇ ਘ*ਟਨਾ CCTV ਕੈਮਰੇ 'ਚ ਕੈਦ ਹੋ ਗਈ। ਮਿਲੀ ਜਾਣਕਾਰੀ ਮੁਤਾਬਿਕ ਸਕਾਰਪੀਓ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਪਰਿਵਾਰ ਵੱਲੋਂ ਬਜ਼ੁਰਗ ਮਹਿਲਾ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਬਜ਼ੁਰਗ ਮਹਿਲਾ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ। ਪਰਿਵਾਰ ਨੇ ਸਕਾਰਪੀਓ ਚਾਲਕ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਸ ਘ*ਟਨਾ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਤੁਹਾਡਾ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ, ਜਿਹੜਾ ਐਕਸੀਡੈਂਟ ਹੋਇਆ ਕਿੱਥੇ ਹੋਇਆ ਇਹ?
ਇਹ ਪੀਰ ਅਹਿਮਦ ਖਾਂ ਆਇਆ ਜੀ।
ਪੀਰ ਅਹਿਮਦ ਖਾਨ।
ਹਾਂਜੀ।
ਕੀ ਕਰ ਰਹੇ ਸੀ ਮਾਤਾ?
ਇਹ ਮਾਤਾ ਬਾਹਰ ਯਾਨੀ ਕਿ ਬਾਹਰ ਮਾਂਜਾ ਝਾੜੂ ਮਾਰਦੀ ਪਈ ਸੀ ਤੇ ਉਹ ਗੱਡੀ ਆਈ ਹੈ ਬੜੀ ਤੇਜ਼, ਸਕਾਰਪੀਓ ਗੱਡੀ ਹੈ, ਗੱਡੀ ਦਾ ਵੀ ਪਤਾ ਲੱਗ ਗਿਆ ਤੇ ਉਹ ਯਾਨੀ ਕਿ ਉੱਦੀ ਟਪਾਤੀ, 100 ਦੇ ਉੱਤੇ ਸਪੀਡ ਸੀ ਜਿਹੜੀ ਦੱਸਦੇ ਆ ਉੱਥੇ ਮੁੰਡੇ।
ਲਾਪਰਵਾਹੀ?
ਹਾਂ, ਲਾਪਰਵਾਹੀ ਬਹੁਤ, ਨਸ਼ੇ ਨਾਲ ਧੁੱਤ ਸੀ। ਅੱਗੇ ਇੱਕ ਦਿਨ ਮੁੰਡੇ ਕਿਸੇ ਹੋਰ ਦੇ ਚੜਾ ਦੇਣ ਲੱਗਾ ਸੀ ਆਹੀ ਬੰਦਾ।
ਇੱਕ ਹੀ ਬੰਦਾ ਚਲਾ ਰਿਹਾ ਸੀ?
ਹਾਂ, ਸਤੀਏ ਵਾਲੇ ਦਾ ਬੰਦਾ ਪਤਾ ਲੱਗ ਗਿਆ ਜੀ।
ਅੱਛਾ, ਇੱਕ ਹੀ ਬੰਦਾ ਚਲਾ ਰਿਹਾ ਸੀ।
ਹਾਂਜੀ।
ਠੀਕ ਹੈ, ਹੁਣ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਹੈ?
ਕਾਰਵਾਈ ਫੁੱਲ ਹੋਣੀ ਚਾਹੀਦੀ ਹੈ ਜੀ। ਸਾਡਾ ਤਾਂ ਘਰ ਦਾ ਸੱਤਿਆ ਹੀ ਨਾਸ ਕਰ ਗਿਆ ਜੀ। ਘਰ ਦੇ ਤਾਂ ਬੱਚਿਆਂ ਦੇ ਇਹੀ ਮਾਤਾ ਸੀ ਵਿਚਾਰੀ ਤੇ ਇਹੀ ਉਹਨਾਂ ਨੇ ਮਾਰ ਕੇ ਸੱਟ ਗਿਆ ਤੇ।
CCTV ਵੀ ਆਈਆਂ ਤੁਹਾਡੇ ਕੋਲ ਜਿਹਦੇ ਭਾਈ ਦਾ ਆਇਆ?
ਹਾਂਜੀ ਹਾਂਜੀ, ਫੋਟੋ ਇਹ ਹੈਗੀਆਂ ਜੀ ਸਾਡੇ।
ਕੈਮਰੇ 'ਚ।
ਹਾਂਜੀ, ਕੈਮਰੇ 'ਚ ਜੀ।
ਉਹ ਕਾਰਵਾਈ ਇਹਦੇ ਤੁਹਾਡੇ ਤੇ।
ਹਾਂਜੀ ਹਾਂਜੀ।
ਤੁਹਾਡਾ?
ਸਰਵਨ ਸਿੰਘ।
ਸਰਬਨ ਸਿੰਘ, ਕਿੰਨੀ ਕੁ ਉਮਰ ਸੀ ਇਹਨਾਂ ਦੀ?
75 ਸਾਲ।
ਹਾਂਜੀ, ਬਜ਼ੁਰਗ ਸੀਗੀ?
ਹਾਂਜੀ।
ਕੀ ਨਾਮ ਬਜ਼ੁਰਗ ਦਾ?
ਹਰਬੰਸ ਕੌਰ।
ਹਰਬੰਸ ਕੌਰ। ਕੀ ਹੋਇਆ ਕੀ ਹੋਣਾ?
ਸਾਰੇ ਬੂਹੇ ਅੱਗੇ ਬੈਠੇ ਨਾ, ਮੈਂ ਸੈੱਟ ਕਰਦੇ ਪਏ, ਉੱਥੇ ਆਇਆ ਗੱਡੀ ਬਹੁਤ ਤੇਜ਼ ਆਈ ਸਕਾਰਪੀਓ।
ਹਾਂਜੀ ਹਾਂਜੀ।
ਉਹਨੇ ਉੱਪਰ ਹੀ ਚੜਾਤੀ ਪਿੱਛੋਂ ਗਿਆ।
ਬਾਹਰ ਗੋਹਾ ਤਪਦੇ ਦੇ?
ਹਾਂਜੀ।
ਸਕਾਰਪੀਓ ਕਿੱਧਰੋਂ ਆ ਰਹੀ ਸੀ?
ਸਕਾਰਪੀਓ ਅੱਛੇ ਵਾਲੀ ਸਾਈਡ ਤੋਂ ਆ ਰਹੀ ਸੀ।
ਬਹੁਤ ਤੇਜ਼ ਰਫ਼ਤਾਰ ਸੀਗੀ?
ਹਾਂਜੀ ਹਾਂਜੀ, ਘੱਟ ਤੋਂ ਘੱਟ 100 125 ਸਪੀਡ ਤੋਂ ਲੰਘੀ ਹੋਈ ਹੈ।
ਹਾਂ ਹਾਂ। ਸੰਤੁਲਨ ਵਿਗੜਿਆ ਜਾਂ ਉੱਪਰ ਹੀ ਚੜਾਤੀ ਉਹਨੇ?
ਨਹੀਂ ਸਰ, ਉੱਪਰ ਹੀ ਚੜਾਤੀ।
ਡੈਥ ਹੋ ਗਈ?
ਹਾਂਜੀ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ ਸਰ।
ਦੱਸ ਜੀ, ਜਿਹੜੀ ਇੱਕ ਡੈਡ ਬੋਡੀ ਆਈ ਬਜ਼ੁਰਗ ਮਹਿਲਾ, ਕੀ ਹੋਇਆ ਸੀ?
ਇਹ ਬ੍ਰੌਡ ਡੈਡ ਲੈ ਕੇ ਆਏ ਸੀ, ਬ੍ਰੌਡ ਡੈਡ ਡਿਕਲੇਅਰ ਕੀਤਾ ਬਾਗੀ ਵਾਲਿਆਂ ਨੇ। ਐਕਚੁਅਲੀ ਇਹਨਾਂ ਦਾ ਐਕਸੀਡੈਂਟ ਹੋਈ ਸੀ, ਕੋਈ ਇਹਨਾਂ ਦੇ ਉੱਪਰ ਕਾਰ ਚੜਾ ਗਿਆ ਸੀ।
ਡੈਡ ਹੋ ਚੁੱਕਿਆ ਹੈ?
ਹਾਂਜੀ ਹਾਂਜੀ, ਬ੍ਰੌਡ ਡੈਡ ਸੀ।
ਹੁਣ ਪੋਸਟਮਾਰਟਮ
ਪੋਸਟਮਾਰਟਮ ਲਈ ਮੋਰਚਰੀ ਸ਼ਿਫਟ ਕੀਤਾ ਗਿਆ।
ਹਾਂ, ਅਗਲੀ ਕਾਰਵਾਈ ਪੁਲਿਸ
ਹਾਂਜੀ, ਅਗਲੀ ਕਾਰਵਾਈ।
ਕੀ ਨਾਮ ਡਾਕਟਰ ਆਪਣਾ?
ਡਾਕਟਰ ਦੇ ਪਾਸ।
ਠੀਕ।